ਅ ਦੇਖੋ ਪਹਿਲਾ ਦਾ ਮੇਰੇ ਵੱਲੋਂ ਆਪਣੇ ਸ਼ਹਿਰ ਮਸਲੂ ਸਰੂਰ ਨਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ 2025 ਖਤਮ ਹੋ ਰਿਹਾ ਤੇ 2026 ਦਾ ਉਹ ਸਟਾਰਟ ਹੋ ਰਿਹਾ ਤੇ ਮੇਰੇ ਵੱਲੋਂ ਤੇ ਮੇਰੇ ਸਾਥ ਵੱਲੋਂ ਉਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੋ ਦਿਸ ਰਿਹਾ ਕਰੇ ਬੁਚਾ ਹੈਗਾ ਤਾਂ ਮਾਨ ਜੋ ਸਰਦਾਰ ਸਰਦਾਰ ਸਿੰਘ ਚਾਹ ਲਾਈਪੀਐਸ ਐਸਐਪੀ ਸਰੂਰ ਵੱਲੋਂ ਅੱਜ ਵਿਸ਼ੇਸ਼ ਜਿਹੜੀ ਆ ਜ਼ਿਲ੍ਹੇ ਦੇ ਵਿੱਚ ਸੁਰੱਖਿਆ ਦਾ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਅਸੀਂ ਤਕਰੀਬਨ 56 ਤਕਰੀਬਨ ਨਾਕੇ ਲਾਏ ਆ ਹਾਂ ਤੇ ਵੀ ਦੇ ਚ ਪਟ્રોલਿੰਗ ਪਾਰਟੀਆਂ ਵਕਰੀ ਬਕਰੀ ਜਦ ਲਾਈ ਹੋ ਨੇ ਸਾਡੇ ਜਿਹੜੇ ਸ਼ਹਿਰ ਨੇ ਬੇਨ ਅਸੀਂ ਉਹ ਪ੍ਰੋਪਰ ਸਿਲਕ ਕਿਤੇ ਹੋਇਆ ਤੇ ਉਹਦੇ ਵਿੱਚ ਅਜੇ ਪਟ્રોલਿੰਗ ਪਾਰਟੀਆਂ ਦਾ ਤਖ਼ਤਾ ਜਿਹੜਾ ਸਾਡੇ ਜੀਓ ਨੇ ਉਹ ਸਪੈਸ਼ਲ ਡਿਊਟੀ ਤੇ ਲਾਏ ਗਿਆ ਜਿਹੜੇ ਸਾਡੇ ਡੀਐਸਪੀ ਅਗਰ ਜਿਸ ਦਾ ਮੇਰੇ ਨਾਲ ਸਰਦਾਰ ਡੀਐਸਪੀ ਸਾਹਿਬ ਜਿਹੜੇ ਜਿਖੜੇ ਆ ਐਸਐਸਓ ਸਿਟੀ ਖੜੇ ਆ ਮਨਪੀਰ ਜੀ ਉਹ ਅਸੀਂ ਹਰੇਕ ਚੌਂਕ ਜਿਹੜਾ ਸ਼ਹਿਰ ਦਾ ਬੇਨ ਚਾਊਂਗਾ ਉਸੇ ਕਵਰ ਕਿਤਾ ਹੋਇਆ ਦਾ ਜਿਹੜਾ ਪਬਲਿਕ ਉਹ ਆਪਣਾ ਨਵਾਂ ਸਹਾਲ ਜਿਹੜਾ ਵਧੀਆ ਕੀ ਮਨਾ ਸਕਣ ਇੰਜੋਏ ਕਰ ਸਕਣ ਪਰ ਮੈਂ ਨਾਲ ਉਹਨਾਂ ਨੂੰ ਵੀ ਦਰਸਾਣਾ ਕਰਦਾ ਕਿ ਜਿਹੜਾ ਕੋਈ ਆਪਣਾ ਹੁਲੜ ਵਾਜੀ ਕਰੂਗਾ ਇਹ ਤੇ ਤੁਸੀਂ ਦੇਖਿਆ ਸੀ ਪ੍ਰੋਪਰ ਉਹਨਾਂ ਦਾ ਇੰਤਜ਼ਾਮ ਕੀਤਾ ਆ ਜਿਹੇ ਉਹ ਪ੍ਰਚਾਨੇ ਕਰਦੇ ਆ ਆਮ ਬੰਦੇ ਨੂੰ ਆਲੋਚਨਿੰਗ ਕਰਦੇ ਆ ਤੇ ਉਹਨਾਂ ਨੂੰ ਅਸੀਂ ਬੁੱਕ ਵੀ ਕਰਾਂਗੇ